ਘੁੰਮਣ ਸਰ, ਅੱਜ ਕੀ ਕੁਝ ਨਿਕਲ ਕੇ ਆਇਆ ਜੀ, ਜਿਹੜੀ ਮੈਡੀਕਲ ਹੋਇਆ?
ਚਲੋ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਲੱਗ ਰਿਹਾ ਸੀ ਨਾ ਵੀ ਗਿਆਰਾਂ ਬਾਰਾਂ ਤਰੀਕ ਦੀ ਜੱਦੋ-ਜਹਿਦ ਅਸੀਂ ਕਰ ਰਹੇ ਸੀ, ਇਹ ਲੜਾਈ ਜਿਹੜੀ ਸੀ ਉਹ ਇਹ ਸੀ ਕਿ ਬੋਰਡ ਬਿਠਾਓ, ਬੋਰਡ ਅੱਗੇ ਪੇਸ਼ ਕਰੋ। ਪਹਿਲਾਂ ਆਰਡਰ ਕਰਾਇਆ, ਆਪਾਂ ਨੂੰ ਪਤਾ ਸਾਰਿਆਂ ਨੂੰ, ਪੰਦਰਾਂ ਨੂੰ ਕਰਾਇਆ, ਉਹ ਰਜਿੰਦਰਾ ਹਸਪੀਟਲ ਆਰਡਰ ਹੁੰਦਾ ਹੈ। ਇਹ ਕਿਵੇਂ ਨਾ ਕਿਵੇਂ ਕਰਕੇ ਮੈਨੇਜ ਕਰਕੇ ਸੰਗਰੂਰ ਲੈ ਗਏ। ਫਿਰ ਅਸੀਂ ਲੜਾਈ ਲੜੀ ਵੀ ਕੋਈ ਗੱਲ ਨਹੀਂ, ਸੰਗਰੂਰ ਸਿਵਲ ਹਸਪੀਟਲ ਵੀ ਹੈਗਾ, ਤੁਸੀਂ ਉੱਥੇ ਬੋਰਡ ਬਣਾ ਦਿਓ। ਸੋ ਉੱਥੇ ਬੋਰਡ ਬਣਾਇਆ ਗਿਆ ਔਰ ਉਸ ਬੋਰਡ ਦੇ ਵਿੱਚ ਜਿਹੜਾ ਅਠਾਰਾਂ ਤਰੀਕ ਨੂੰ ਹੁਕਮ ਸੀ ਕਿ ਅਠਾਰਾਂ ਨੂੰ ਤੁਸੀਂ ਪੇਸ਼ ਕਰੋਗੇ ਡਾਕਟਰਾਂ ਦੇ ਸਾਹਮਣੇ, ਉਹ ਬੋਰਡ ਦੇ ਸਾਹਮਣੇ ਪੇਸ਼ ਕੀਤਾ ਗਿਆ। ਤੇ ਜਿਹੜੀ ਚੀਜ਼ ਸਾਨੂੰ ਲੱਗ ਰਹੀ ਸੀ ਕਿ ਇਹ ਹਿਚਕਚਾਹਟ ਜਿਹੜੀ ਕਰ ਰਹੇ ਨੇ, ਉਹ ਤੋਂ ਬਿਲਕੁਲ ਕਲੀਅਰ ਹੋ ਗਿਆ ਕਿ ਅੱਜ ਜਿਹੜੀ ਰਿਪੋਰਟ ਅਠਾਰਾਂ ਨੂੰ, ਕਿਉਂਕਿ ਜੱਜ ਸਾਹਿਬ ਨੇ ਹੁਕਮ ਕੀਤਾ ਸੀ ਕਿ ਅਠਾਰਾਂ ਨੂੰ ਜਿਹੜੀ ਰਿਪੋਰਟ ਹੈ ਉਹ ਆਊਗੀ ਔਰ ਉੱਨੀ ਤਰੀਕ ਨੂੰ ਮੁੜ ਕੇ ਸਾਨੂੰ ਉਹਨਾਂ ਨੇ ਕਿਹਾ ਸੀ ਕਿ ਅਗਲੇ ਦਿਨ ਬੁਲਾਵਾਂਗੇ। ਰਿਪੋਰਟ ਜਿਹੜੀ ਉਹ ਅਠਾਰਾਂ ਨੂੰ ਆ ਗਈ ਔਰ ਜੋ ਰਿਪੋਰਟ ਦੇ ਵਿੱਚ ਗਿਆਰਾਂ ਇੰਜਰੀਜ਼ ਆਈਆਂ ਨੇ, ਔਰ ਜਿਹੜੀ ਚੀਜ਼ ਦਾ ਇੱਕ ਮੈਂ ਇਹ ਕਹੂੰਗਾ ਕਿ ਪਹਿਲਾਂ ਤਾਂ ਸਾਨੂੰ ਲੱਗਦਾ ਸੀ ਕਿ ਪਤਾ ਨਹੀਂ ਟੌਰਚਰ ਕੀਤਾ ਸ਼ਾਇਦ, ਜਿੱਦਾਂ ਕੇਸਾਂ ਦੀ ਬੇਅਦਬੀ ਹੋਈ ਏ, ਪੱਗ ਉਤਾਰੀ ਏ, ਥੱਪੜ ਮਾਰੇ ਨੇ, ਕੁੱਟਿਆ ਗਿਆ, ਸਮ ਟਾਈਮ ਉਹ ਜਿਹੜੀ ਐਮ ਐਲ ਆਰ ਰਿਪੋਰਟ ਏ ਉਹਦੇ 'ਚ ਉਹ ਚੀਜ਼ ਨਹੀਂ ਆਉਂਦੀ। ਬਟ ਜਿਹੜੀ ਅੱਜ ਐਮ ਐਲ ਆਰ ਆਈ ਏ, ਔਰ ਮੈਂ ਇੱਥੇ ਦੱਸੂੰਗਾ ਕਿ ਜਿਹੜੀ ਪਹਿਲਾਂ ਐਮ ਐਲ ਆਰ ਆਈ ਸੀ ਡਾਕਟਰਸ ਨੇ, ਜਿਹੜਾ ਜੇਲ੍ਹ ਦੇ ਡਾਕਟਰ ਨੇ ਕੀਤੀ ਸੀ, ਮੇਰੇ ਕੋਲ ਉਹਦੀ ਕਾਪੀ ਵੀ ਹੈ, ਉਹਦੇ 'ਚ ਸੱਟਾਂ ਸਿਰਫ ਤਿੰਨ ਜਾਂ ਚਾਰ ਨੇ, ਤੇ ਜਿਹੜੀ ਹੁਣ ਐਮ ਐਲ ਆਰ ਆਈ ਏ ਉਹਦੇ 'ਚ ਗਿਆਰਾਂ ਬਾਰਾਂ ਸੱਟਾਂ ਆਈਆਂ ਨੇ। ਤੇ ਉਹ ਬ੍ਰਦਰ ਤੁਹਾਨੂੰ ਦੱਸਣਗੇ, ਅਸੀਂ ਕੋਈ ਲੀਗਲ ਐਕਸਪਰਟ, ਇਹਦੇ ਮੈਡੀਕਲ ਐਕਸਪਰਟ ਤਾਂ ਨਹੀਂ ਹੈਗੇ, ਪਰ ਸੱਟਾਂ ਤੁਹਾਨੂੰ ਜਿਹੜੀਆਂ ਨੇ ਉਹ ਤੁਹਾਨੂੰ ਦੱਸਦੀਆਂ ਜੀ। ਹੁਣ ਆਹ ਦੱਸਿਓ ਪਲੀਜ਼ ਕਲੈਰਿਟੀ।
ਦੇਖੋ, ਮੈਂ ਮੈਂ ਇਹਦੇ ਵਿੱਚ ਐਡ ਔਨ ਕਰਦਾ, ਮੇਰੇ ਹੱਥ ਦੇ ਵਿੱਚ ਬਿਲਕੁਲ ਰਿਪੋਰਟ ਹੈ ਤੇ ਰਿਪੋਰਟ ਵੀ ਅਸੀਂ ਅੱਜ ਆਨਰੇਬਲ ਕੋਰਟ ਦੇ ਵਿੱਚ ਬਿਲਕੁਲ ਸਰਟੀਫਾਈਡ ਕਾਪੀ ਸਾਡੇ ਕੋਲ ਆ ਗਈ ਹੈ, ਜਿਹੜੀ ਐਸਐਮਓ ਸੀਨੀਅਰ ਮੈਡੀਕਲ ਆਫੀਸਰ ਦੀ ਅਗਵਾਈ ਥੱਲੇ ਤਿੰਨ ਡਾਕਟਰਸ ਦੀ ਟੀਮ ਜਿਹੜੀ ਸੀ ਉਹ ਡਿਪਿਊਟ ਕੀਤੀ ਗਈ ਸੀ। ਸੋ ਰਿਪੋਰਟ ਦੇ ਵਿੱਚ ਹੁਣ ਆਪਾਂ ਸੱਟਾਂ ਦੇ ਉੱਪਰ ਆਈਏ, ਇਹਦੇ 'ਚ ਗਿਆਰਾਂ ਸੱਟਾਂ ਆਈਆਂ ਨੇ। ਜਿਹੜੀ ਗੱਲ ਅਣਮਨੁੱਖੀ ਤਸ਼ੱਦਦ ਦੀ ਸੀ, ਜਿਹੜੀ ਗੱਲ ਬਰੂਟੈਲਿਟੀ ਦੀ ਸੀ, ਉਹ ਬਿਲਕੁਲ ਸਾਹਮਣੇ ਨਿਕਲ ਆਈ ਹੈ। ਜਿਹੜੀ ਗੱਲ ਮੈਂ ਜਿਸ ਦਿਨ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ ਸੀ ਔਰ ਜੋ ਮੇਰੇ ਤੋਂ ਬਾਅਦ ਭਾਜੀ ਮਨਦੀਪ ਰਾਂ ਨੇ ਜਿਹੜੀ ਉੱਥੇ ਜਾ ਕੇ ਮੁਲਾਕਾਤ ਕੀਤੀ ਸੀ ਔਰ ਜੋ ਕਹਾਣੀ ਉਹਨਾਂ ਨੇ ਬਿਆਨ ਕੀਤੀ ਸੀ, ਅੱਜ ਉਹ ਮੈਡੀਕਲ ਐਗਜ਼ਾਮਿਨ ਹੋ ਕੇ ਉਹ ਸਾਡੇ ਸਾਹਮਣੇ ਰੂਲ ਆਊਟ ਹੋ ਚੁੱਕੀ ਹੈ। ਸੋ ਮੈਂ ਜੇਕਰ ਸੱਟਾਂ ਦੇ ਉੱਪਰ ਮੈਂ ਸਿੱਧੀ ਗੱਲ ਕਰਾਂ, ਅੱਗੋਂ ਬਾਈ ਮਨਦੀਪ ਹਰੀ ਕੰਟੀਨਿਊ ਕਰਨਗੇ। ਮੈਂ ਗੱਲ ਕੀਤੀ ਸੀ ਕਿ ਉਹਨਾਂ ਦੇ ਤਿੰਨ ਕਛਹਿਰੇ ਖੂਨ ਦੇ ਨਾਲ ਲੱਥਪੱਥ ਹੋ ਗਏ ਜਾਂ ਨੁੱਚੜ ਗਏ। ਮੈਂ ਬਿਲਕੁਲ ਮੇਰੇ ਹੱਥ 'ਚ ਹੁਣ ਰਿਪੋਰਟ ਹੈ, ਮੈਡ ਕਿਉਂਕਿ ਮੈਡੀਕਲ ਐਵੀਡੈਂਸ ਬਹੁਤ ਇੰਪੋਰਟੈਂਟ ਹੁੰਦਾ ਹੈ। ਜਿੰਨਾ ਟਾਈਮ ਤੱਕ ਮੈਡੀਕਲ ਐਵੀਡੈਂਸ ਨਾ ਹੋਵੇ, ਓਨਾ ਟਾਈਮ ਤੱਕ ਅਸੀਂ ਆਪਣੇ ਕੇਸ ਐਸਟੈਬਲਿਸ਼ ਨਹੀਂ ਕਰ ਸਕਦੇ। ਸੋ ਬਹੁਤ ਰਾਈਟਲੀ ਅਸੀਂ ਡਾਕਟਰਸ ਦੇ ਬੜੇ ਥੈਂਕਫੁਲ ਹਾਂ। ਅਠਾਈ ਇੰਟੂ ਤੇਰਾਂ ਸੈਂਟੀਮੀਟਰ, ਤੁਸੀਂ ਹਿਸਾਬ ਲਾ ਸਕਦੇ ਹੋ ਕਿ ਅਠਾਈ ਇੰਟੂ ਤੇਰਾਂ ਸੈਂਟੀਮੀਟਰ ਇੰਜਰੀ ਨੰਬਰ ਅੱਠ ਆਈ ਏ ਟੋਟਲ ਗਿਆਰਾਂ ਚੋਂ, ਬਾਈ ਸੈਂਟੀਮੀਟਰ ਇੰਟੂ ਗਿਆਰਾਂ ਸੈਂਟੀਮੀਟਰ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਸੱਟਾਂ ਦੇ ਵਿੱਚ ਕਿਸ ਲੈਵਲ ਦੀਆਂ ਸੱਟਾਂ ਜਿਹੜੀਆਂ ਨੂੰ ਐਟਰੀਬਿਊਟ ਕੀਤੀਆਂ ਨੇ, ਪੁਲਿਸ ਨੇ ਕਿਸ ਲੈਵਲ ਦਾ ਤਸੱਦਦ ਕੀਤਾ ਹੈ ਭਾਈ ਸੰਦੀਪ ਸਿੰਘ ਸਣੀ ਦੇ ਨਾਲ। ਇਹਦੇ ਤੋਂ ਇਲਾਵਾ ਦੋ ਇੰਟੂ ਇੱਕ ਸੈਂਟੀਮੀਟਰ ਲੈਸਰੇਟਡ ਵੌਂਡ। ਲੈਸਰੇਟਡ ਵੌਂਡ ਉਹ ਹੁੰਦਾ ਹੈ ਜਿਵੇਂ ਉਹ ਕਹਿੰਦੇ ਕਿ ਜੀ ਲੱਕੜ ਦਾ ਉਹਨਾਂ ਕੋਲ ਜਿਹੜੀ ਜਿਹੜਾ ਸੋਟੀ ਸੀ, ਡਾਂਗ ਸੀ, ਜਦੋਂ ਟੁੱਟੀ ਉਹ ਟੁੱਟ ਕੇ ਤਿੱਖੀ ਹੋ ਗਈ ਤੇ ਜਦੋਂ ਉਹ ਉਹਨਾਂ ਦੇ ਪੈਰ 'ਚ ਖੁੱਭੀ ਏ, ਉਹ ਵੌਂਡ ਅੱਜ ਅੱਠ ਦਿਨਾਂ ਬਾਅਦ ਵੀ ਦੋ ਇੰਟੂ ਇੱਕ ਸੈਂਟੀਮੀਟਰ ਆਇਆ। ਜੇਕਰ ਅਸੀਂ ਇਹਦੇ ਤੋਂ ਵੀ ਅੱਗੇ ਜਾ ਕੇ ਗੱਲ ਕਰੀਏ ਤਾਂ ਉਹਨਾਂ ਦੇ ਜਿਹੜੀ ਸਿਰ ਦੇ ਵਿੱਚ ਵਾਲਾਂ ਦੀ ਬੇਅਦਬੀ ਕੀਤੀ ਏ, ਆ ਮੇਰੇ ਕੋਲ ਆ ਗਈ ਏ, ਰਾਈਟ ਟੈਂਪਰਲ ਜਿਹੜਾ ਉਹਨਾਂ ਦਾ ਤੁਸੀਂ ਕਹ ਲਓ ਸੱਜਾ ਪਾਸਾ ਸਿਰ ਦਾ, ਉਹ ਅੱਜ ਵੀ ਉਹਨਾਂ ਨੇ ਕੰਪਲੇਂਟ ਵਿੱਚ ਕੀਤੀ ਔਰ ਉਹਦੇ ਵਿੱਚ ਆ ਵੀ ਗਈ ਵੀ ਉਹਦੇ ਵਿੱਚ ਪੇਨ ਏ। ਸਪੈਸੀਫਿਕਲੀ ਆ ਅਗਲੀਆਂ ਸੱਟਾਂ ਤੁਸੀਂ ਵੇਖੋ, ਉਹਦੇ ਵਿੱਚ ਓਵਰ ਰਾਈਟ ਲੋਅਰ ਜਿਹੜਾ ਉਹਨਾਂ ਦਾ ਤੁਸੀਂ ਕਹ ਲਓ ਵੀ ਐਡਵਾਈਜ਼ਡ ਉਹਨਾਂ ਨੇ ਕੀਤਾ ਵੀ ਇਮੀਡੀਏਟਲੀ ਇਹਨਾਂ ਦੀ ਸਿਟੀ ਫੇਸ ਕਰਾਈ ਜਾਵੇ, ਜਿਹੜੀ ਖੱਬੇ ਪਾਸੇ ਅੱਜ ਵੀ ਨਿਸ਼ਾਨ ਹੈ। ਉਹਨਾਂ ਨੇ ਕਿਹਾ ਵੀ ਇਹਨਾਂ ਦਾ ਸਿਟੀ ਸਕੈਨ ਫੇਸ ਦਾ ਕਰਾਓ, ਐਡਵਾਈਜ਼ਡ ਐਕਸਰੇ ਲਿਖੇ ਨੇ। ਸੋ ਮੈਂ ਗੱਲ ਕਹਿਣੀ ਚਾਹੁੰਦਾ ਕਿ ਜੇਕਰ ਹੁਣ ਮੈਂ ਕੱਲੀ ਕੱਲੀ ਸੱਟ ਪੜਨ ਲੱਗ ਲੱਗ ਪਵਾਂ, ਜਿਵੇਂ ਬ੍ਰਦਰ ਨੇ ਕਿਹਾ ਕਿ we are not medical experts, we are legal, ਅਸੀਂ ਲੀਗਲ ਸਾਈਡ ਤੇ ਦੇਖਣਾ ਹੈ। ਸੋ ਮੈਂ ਗੱਲ ਕਰਦਾ ਕਿ ਦੇਖੋ, ਡਾਕਟਰਸ ਨੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੱਢਿਆ ਤੇ ਜਿਹੜੀਆਂ ਇੰਜਰੀਜ਼ ਇੱਥੋਂ ਵਾਲੇ ਇਨ ਹਾਊਸ ਮੈਡੀਕਲ ਆਫੀਸਰ ਨੇ ਕੱਢੀਆਂ, ਜੇਲ੍ਹ ਵਾਲੇ ਡਾਕਟਰ ਨੇ ਕੱਢੀਆਂ, ਸੁਪਰਡੈਂਟ ਜੇਲ੍ਹ ਦੇ ਅੰਡਰ ਹੋ ਕੇ ਉਹਨੇ ਸਿਰਫ ਤਿੰਨ ਤੋਂ ਚਾਰ ਸੱਟਾਂ ਕੱਢੀਆਂ। ਤੇ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਵੀ ਅਠਾਈ ਅਠਾਈ ਸੈਂਟੀਮੀਟਰ ਦੀਆਂ ਜਿਹੜੀਆਂ ਸੱਟਾਂ ਸਨ, ਉਹ ਉਹਨੇ ਬਿਲਕੁਲ ਲੁਕਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਸੁਪਰਡੈਂਟ ਜੇਲ੍ਹ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਪਰ ਕਿਤੇ ਨਾ ਕਿਤੇ ਜਿਹੜੀ ਟੇਕ ਆਨਰੇਬਲ ਕੋਰਟ ਸੀ ਔਰ ਕੋਰਟ ਨੇ ਐਸਐਮਓ ਸਾਹਿਬ ਨੂੰ ਹਦਾਇਤ ਕੀਤੀ। ਕੱਲ ਮਨਦੀਪ ਭਾਜੀ ਇਹ ਸਾਰੇ ਉੱਥੇ ਗਏ, ਉੱਥੇ ਜਾ ਕੇ ਬੋਡੀ ਉਹਨਾਂ ਨੂੰ ਥਾਰੋਲੀ ਭਾਈ ਸੰਦੀਪ ਸਿੰਘ ਸਣੀ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਗਿਆ। ਸੋ ਹੁਣ ਜਦੋਂ ਸਾਡੇ ਕੋਲ ਮੈਡੀਕਲ ਐਵੀਡੈਂਸ ਆ ਚੁੱਕਿਆ ਹੈ, ਸਟੇਟਮੈਂਟ ਭਾਈ ਸਾਹਿਬ ਦੀ ਹੋ ਚੁੱਕੀ ਹੈ, ਸੋ ਹੁਣ ਜਿਹੜਾ ਕੋਗਨੀਐਂਸ ਹੈ ਆਨਰੇਬਲ ਕੋਰਟ ਦੇ ਵਿੱਚ ਇਹ ਮੈਟਰ ਪਿਆ। ਸੋ ਅਸੀਂ ਹੁਣ ਕੋਸ਼ਿਸ਼ ਕਰਨੀ ਹੈ ਵੀ ਅਸੀਂ ਹੰਡਰਡ ਪਰਸੈਂਟ ਮੈਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ, ਦੇਖੋ ਪ੍ਰੈਸ਼ਰ ਬਹੁਤ ਹੈ, ਮੈਂ ਕਹਿਣਾ ਚਾਹੁੰਦਾ ਕਿ ਬੜਾ ਖੱਬਿਓਂ ਸੱਜਿਓਂ ਬੜਾ ਪ੍ਰੈਸ਼ਰ ਹੈ ਸਾਡੇ ਤੇ ਇਸ ਵੇਲੇ ਵਕੀਲਾਂ ਦੇ ਉੱਪਰ, ਮੈਂ ਸਾਰੀ ਗੱਲਬਾਤ ਦੱਸੀ ਹੈ। ਪਰ ਕਿਤੇ ਨਾ ਕਿਤੇ ਸਿੱਖ ਕੌਮ, ਜਥੇਦਾਰ ਅਕਾਲ ਤਖਤ ਸਾਹਿਬ, ਐਸਜੀਪੀਸੀ ਧਾਮੀ ਸਾਹਿਬ, ਸਾਨੂੰ ਸਾਰੀਆਂ ਜਥੇਬੰਦੀਆਂ ਵੱਲੋਂ ਇਹ ਹੈ ਵੀ ਤੁਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੇ ਪਰਿਵਾਰ ਦੇ ਨਾਲ ਤੁਸੀਂ ਜੋ ਇਹ ਤਸੱਦਦ ਹੋਇਆ, ਜੋ ਚੁਰਾਸੀ ਦਾ ਦੌਰ ਯਾਦ ਕਰਾਇਆ, ਤੁਸੀਂ ਯਾਰ ਉਹਦੀ ਗੱਡ ਕੇ ਲੜਾਈ ਲੜਨੀ ਔਰ ਲੜਾਂਗੇ।
ਸਰ, ਇਹ ਜਿਹੜੀ ਰਿਪੋਰਟ ਦੀ ਗੱਲ ਕਰ ਰਹੇ ਜੀ, ਇਹ ਪੇਸ਼ ਕਰਤੀ ਤੁਸੀਂ ਕੋਰਟ 'ਚ ਜਾਂ ਅੱਗੇ ਕਰਨੀ ਹੈ?
ਨਹੀਂ, ਮੈਂ ਨਹੀਂ ਪੇਸ਼ ਕੀਤੀ। ਇਹ ਜਿਹੜੀ ਰਿਪੋਰਟ ਹੈ ਬਕਾਇਦਾ ਜੇਲ੍ਹ ਸੁਪਰਡੈਂਟ ਨੂੰ ਹਦਾਇਤ ਸੀ, ਐਸਐਮਓ ਸਾਹਿਬ ਨੇ ਰਿਪੋਰਟ ਬਣਾ ਕੇ ਇਮੀਡੀਏਟਲੀ ਉਹਨਾਂ ਨੇ ਜੇਲ੍ਹ ਸੁਪਰਡੈਂਟ ਨੂੰ ਭੇਜੀ, ਜੇਲ੍ਹ ਸੁਪਰਡੈਂਟ ਨੇ ਇਹਨੂੰ ਸੀਲ ਕਵਰ ਕਰਕੇ, ਸੀਲ ਕਰਕੇ ਰਿਪੋਰਟ ਆਨਰੇਬਲ ਕੋਰਟ 'ਚ ਦਿੱਤੀ। ਸੋ ਜੱਜ ਸਾਹਿਬ ਨੇ ਅੱਜ ਸਵੇਰੇ ਕਿਹਾ ਵੀ ਤੁਸੀਂ ਕੋਈ ਕਾਨੂੰਨ ਲਿਆਓ ਕਿਉਂਕਿ ਸੀਲਡ ਰਿਪੋਰਟ ਹੈ ਮੈਂ ਤੁਹਾਨੂੰ ਦੇਣਾ। ਸੋ ਉਹਦੇ ਤੇ ਅਸੀਂ ਬਕਾਇਦਾ ਸੁਪਰੀਮ ਕੋਰਟ ਦਾ ਉਹਨਾਂ ਨੂੰ ਕਾਨੂੰਨ ਦਿੱਤਾ। ਸੋ ਤਾਂ ਅੱਜ ਸਰਟੀਫਾਈਡ ਕਾਪੀ ਸਾਡੀ ਉਹ ਐਪਲੀਕੇਸ਼ਨ ਲਾਓ ਕੀਤੀ ਵੀ ਸਾਡੇ ਹੱਥ 'ਚ ਅੱਜ ਰਿਪੋਰਟਸ ਆਈਆਂ ਨੇ। ਸੋ ਹੁਣ ਜਦੋਂ ਇਹ ਰਿਪੋਰਟਸ ਆ ਗਈਆਂ ਨੇ, ਜਿਹੜਾ ਹੁਣ ਅਗਲਾ ਸਾਡਾ ਲੀਗਲ ਰੀਕੋਰਸ ਹੈ ਜਾਂ ਅਸੀਂ ਕੀ ਹੈਗਾ, ਉਹ ਅਸੀਂ ਪਰਿਵਾਰ ਨੇ ਬੈਠ ਕੇ ਤੈਅ ਕਰਨਾ। ਤੇ ਇੱਕੋ ਹੀ ਸਾਡੀ ਹੁਣ ਅਟੈਂਪਟ ਇੱਕੋ ਹੀ ਹੈ, ਜਦੋਂ ਸਾਰਾ ਅਸੀਂ ਐਵੀਡੈਂਸ ਕਲੈਕਟ ਕਰ ਰਹੇ ਸੀ, day to day evidence collect ਕਰ ਰਹੇ ਸੀ, ਹੁਣ ਸਾਡੀ ਇਹ ਹੈ ਵੀ ਅਸੀਂ ਇਹਨਾਂ ਦੇ ਖਿਲਾਫ ਜੋ ਰੈਲੇਵੈਂਟ ਧਾਰਾਵਾਂ ਨੇ, ਜਾਂ ਜੋ ਆਨਰੇਬਲ ਕੋਰਟ ਨੇ ਹੁਣ ਇਹਦੇ ਵਿੱਚ ਜਿਹੜਾ ਕੋਗਨੀਐਂਸ ਲੈਣਾ ਹੈ, ਕਿਉਂਕਿ ਹੁਣ ਉਹਨਾਂ ਦੀ ਨੌਲੇਜ ਕੋਰਟ ਦੀ ਇਹ ਸਾਰੀ ਚੀਜ਼ ਆ ਚੁੱਕੀ ਹੈ। ਸੋ ਸਾਡੀ ਸਾਰਿਆਂ ਦੀ ਇਹੀ ਹੁਣ ਸਾਡੀ ਮਤਲਬ ਹੰਡਰਡ ਪਰਸੈਂਟ ਅਸੀਂ ਸ਼ੋਰ ਕਰਦੇ ਹਾਂ ਕਿ ਅਸੀਂ ਇਹਦੇ ਵਿੱਚ ਪਰਿਵਾਰ ਨੂੰ ਇਨਸਾਫ।